ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਮੈਂ ਨਾ ਤੁਹਾਨੂੰ ਲਿਲਨ ਕਾਟਨ ਦੇ ਵਿੱਚ ਸੂਟ ਦਿਖਾਉਣੀ ਆ, ਬੜੇ ਪਿਆਰੇ ਜੀ। ਅੱਜ ਕੱਲ੍ਹ ਜਿਵੇਂ ਹੁਣ ਬਸ ਆਪਣੇ ਫੰਕਸ਼ਨ ਵਗੈਰਾ ਸ਼ੁਰੂ ਹੋ ਰਹੇ ਨੇ ਤੇ ਉਹਨਾਂ ਲਈ ਇਹ ਬਹੁਤ ਸੋਹਣੇ ਸੂਟ ਨੇ ਤੇ ਪਰ ਡਿਸਕਾਊਂਟ ਤੇ ਮਿਲਣਗੇ ਹੁਣ ਤੁਹਾਨੂੰ ਇਹ। ਵਧੀਆ ਐਨ ਪਾਰਟੀ ਵੀਅਰ ਸੂਟ ਨੇ ਜੀ, ਤੁਸੀਂ ਦੇਣੇ ਆ ਲੈਣੇ ਆ ਕਿਸੇ ਨੂੰ ਤਾਂ ਵੀ ਦੇ ਸਕਦੇ ਹੋ, ਕੁੜੀਆਂ ਦੀਆਂ ਸੱਸਾਂ ਨੂੰ ਦੇ ਸਕਦੇ ਹੋ। ਲਓ, ਸਾਰੇ ਦੇ ਵਿੱਚ ਤੁਹਾਨੂੰ ਇਹ ਸੀਕੁਐਂਸ ਵਰਕ ਮਿਲੂਗਾ ਪੂਰੇ ਸ਼ਰਟ ਦੇ ਵਿੱਚ, ਫਰੰਟ ਵੀ ਬੈਕ ਵੀ, ਠੀਕ ਹੈ ਜੀ। ਲਓ, ਬਹੁਤ ਪਿਆਰਾ ਲੱਗਦਾ ਸੂਟ, ਲਿਲਨ ਕਾਟਨ ਦੇ ਵਿੱਚ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ, ਚੁੱਭਦਾ ਨਹੀਂ ਹੈਗਾ। ਆਹ ਦੇਖੋ ਤੁਸੀਂ, ਚੁੱਭਣ ਵਾਲਾ ਤਾਂ ਵੈਸੇ ਹੈ ਨਹੀਂ, ਥ੍ਰੈਡ ਹੀ ਹੈ ਬਾਹਰਲੇ ਅੰਦਰਲੇ ਪਾਸੇ ਨਾ ਇਕੱਲਾ ਥ੍ਰੈਡ ਹੈ। ਅਗਰ ਤੁਹਾਨੂੰ ਲੱਗੇ ਤਾਂ ਤੁਸੀਂ ਫਰੰਟ ਬੈਕ ਲਾਈਨਿੰਗ ਵੀ ਲਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਤੇ ਤਮੰਨਾ ਬ੍ਰਾਂਡ ਦੇ ਸੂਟ ਨੇ ਜੀ ਇਹ, ਬਹੁਤ ਅੱਛਾ ਬ੍ਰਾਂਡ ਹੈਗਾ ਤਮੰਨਾ ਬ੍ਰਾਂਡ। ਤੇ ਨਾਲ ਸਲਵਾਰ ਹੈ ਜਿਹੜੀ, ਉਹ ਦਿਖਾ ਦਿੰਨੀ ਆ ਤੁਹਾਨੂੰ। ਲਓ, ਇਹ ਵਾਲੀ ਨੈਗੇਟਿਵ ਪ੍ਰਿੰਟ ਦੀ ਸਲਵਾਰ ਮਿਲੂਗੀ ਨਾਲ, ਬੜੀ ਪਿਆਰੀ ਜੀ। ਸਲਵਾਰ ਤੇ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ, ਇਦਾਂ ਹੀ ਪਾ ਲਿਓ, ਬਿਨਾਂ ਲਾਈਨਿੰਗ ਤੋਂ ਬਣ ਜੂਗੀ। ਨੇੜੇ ਤਾਂ ਕਲਰ ਸਹੀ ਨਹੀਂ ਆਉਂਦਾ, ਦੂਰੋਂ ਪਤਾ ਨਹੀਂ ਮੈਨੂੰ ਕਿਸ ਤਰ੍ਹਾਂ ਦਾ ਆਉਂਦਾ।
ਆਹ ਕਮੀਜ਼ ਦਾ ਤਾਂ ਆਈ ਜਾਂਦਾ ਸਹੀ।
ਬਸ ਨਾਲ ਦੀ ਹੋਈ ਸਲਵਾਰ ਹੈ ਜੇ ਕਮੀਜ਼ ਦਾ ਆ ਗਿਆ।
ਹਾਂ।
ਲਓ ਜੀ, ਇਹ ਹੈਗੀ ਆ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਮਸਲੀਨ ਦਾ। ਲਓ, ਪ੍ਰਿੰਟਿੰਗ ਦੇਖੋ ਕਿੱਡੀ ਪਿਆਰੀ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਕਾਫੀ ਅੱਛਾ ਲੱਗਦਾ ਸੂਟ ਇਹ, ਠੀਕ ਹੈ ਜੀ। ਤੇ ਮੈਨੂੰ ਲੱਗਦਾ ਦੁਪੱਟਾ ਤਾਂ ਸਵਾ ਦੋ ਪਲੱਸ ਹੀ ਹੋਊਗਾ, ਸਵਾ ਦੋ ਤੋਂ ਜ਼ਿਆਦਾ ਹੀ ਆ।
ਮੈਨੂੰ ਤਾਂ ਢਾਈ, ਮੈਨੂੰ ਤਾਂ ਜ਼ਿਆਦਾ ਲੱਗੀ ਜਾਂਦਾ।
ਮੈਂ ਦੇਖ ਲੈਣੀ, ਨਾਪ ਕੇ ਦੱਸ ਦਿੰਨੀ ਆ।
ਢਾਈ ਨੂੰ ਲੱਗਦਾ, ਢਾਈ ਹੈ।
ਇਹ ਢਾਈ ਤੋਂ ਥੋੜਾ ਘੱਟ ਹੋਊਗਾ ਤੇ ਸਵਾ ਦੋ ਤੋਂ ਜ਼ਿਆਦਾ। ਬਹੁਤ ਪਿਆਰਾ ਜਿਹਾ ਦੁਪੱਟਾ ਹੈਗਾ, ਬਹੁਤ ਸੋਹਣੀ ਮਸਲੀਨ ਹੈ ਤੇ ਸੂਟ ਦਾ ਸਟੱਫ ਹੈ ਜਿਹੜਾ ਉਹ ਵੀ ਬਹੁਤ ਪਿਆਰਾ ਹੈ, ਲਿਲਨ ਕਾਟਨ।
ਇੱਥੇ ਇੱਥੇ ਆ ਰੰਗ ਸਹੀ ਹੈ ਦੁਪੱਟੇ ਦਾ ਤੇ ਦੁਪੱ ਹਾਂ, ਇੱਥੇ ਸਹੀ ਹੈ ਦੁਪੱਟਾ।
ਹਲਕਾ ਜਿਹਾ ਪੀਲਾ ਜਿਹਾ ਕਲਰ ਹੈਗਾ ਜੀ, ਬਹੁਤ ਸੋਹਣਾ ਜਿਹਾ। ਠੀਕ ਹੈ। ਇਹ ਸੋਲਾਂ ਸੌ ਪਚਾਨਵੇਂ ਦੇ ਵਿੱਚ ਦਿੱਤਾ ਸੀ ਆਪਾਂ, ਅੱਜ ਇਹ ਦੋ ਸੌ ਦੇ ਡਿਸਕਾਊਂਟ ਸੇ ਚੌਦਾਂ ਸੌ ਪਚਾਨਵੇਂ ਦਾ ਮਿਲ ਰਿਹਾ ਤੁਹਾਨੂੰ, ਸ਼ਿਪਿੰਗ ਕੋਈ ਨਹੀਂ ਹੋਊਗੀ।
ਬਸ।
ਇਹਦੇ ਵਿੱਚ ਅਗਲਾ ਕਲਰ ਇਹ ਵਾਲਾ ਮਿਲੂਗਾ ਤੁਹਾਨੂੰ। ਲਓ ਜੀ, ਬੜਾ ਪਿਆਰਾ ਜਿਹਾ ਕਲਰ ਹੈਗਾ, ਸਕਾਈ ਜਿਹਾ ਵੀ ਬਹੁਤ ਸੋਹਣਾ ਲੱਗਦਾ। ਇੱਦਾਂ ਦਿਖਾ ਦਿੰਨੀ ਆ ਮੈਂ ਤੁਹਾਨੂੰ। ਇਹ ਲਓ, ਬਹੁਤ ਪਿਆਰਾ ਕਲਰ ਹੈ, ਸਹੀ ਆ ਰਿਹਾ? ਹਾਂ, ਕਲਰ ਤੁਸੀਂ ਸਹੀ ਦੇਖ ਰਹੇ ਹੋ, ਬੜਾ ਸੋਹਣਾ ਕਲਰ ਹੈਗਾ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਨੈਗੇਟਿਵ ਪ੍ਰਿੰਟ ਦੀ, ਠੀਕ ਹੈ।
ਸਲਵਾਰ ਤਾਂ ਵੀ ਸਹੀ ਹੈ।
ਲਿਲਨ ਕਾਟਨ ਦੇ ਵਿੱਚ ਸੂਟ ਆਉਣਗੇ, ਬਹੁਤ ਸੋਹਣਾ ਜਿਹਾ ਸੂਟ ਹੈਗਾ, ਤਮੰਨਾ ਬ੍ਰਾਂਡ ਦੇ ਵਿੱਚ ਸੂਟ ਆਉਣਗੇ। ਤੇ ਇਹ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਦੁਪੱਟਾ, ਇਹ ਆ ਲਓ, ਬਹੁਤ ਸੋਹਣੇ ਦੁਪੱਟੇ ਆ। ਤੇ ਪ੍ਰਾਈਸ ਹੈਗੀ ਆ ਅੱਜ ਹੈਗੀ ਚੌਦਾਂ ਸੌ ਪਚਾਨਵੇਂ। ਅਗਲਾ ਇੱਕ ਕਲਰ ਤੁਹਾਨੂੰ ਇਹ ਵਾਲਾ ਬੇਬੀ ਪਿੰਕ, ਪਿੰਕਿਸ਼ ਪੀਚ ਜਿਹਾ ਹੀ ਕਹਿ ਸਕਦੇ ਆ ਆਪਾਂ ਨਾ, ਇਹ ਬੇਬੀ ਪਿੰਕ ਹੈ, ਵੈਸੇ ਬੇਬੀ ਪਿੰਕ ਦੇ ਵਿੱਚ ਹੀ ਆ ਜਾਂਦਾ, ਹਲਕਾ ਜਿਹਾ ਪੀਚ ਦਾ ਟੱਚ ਹੈ ਜੀ ਇਹਦੇ 'ਚ। ਹੈਲੋ, ਲਓ ਜੀ, ਨੈਕਸਟ ਤੁਹਾਨੂੰ ਇਹ ਵਾਲਾ ਮਿਲੂਗਾ। ਇਹ ਵੀ ਬਹੁਤ ਸੋਹਣਾ ਜਿਹਾ ਕਲਰ ਹੈਗਾ, ਪਿੰਕਿਸ਼ ਪੀਚ ਜਿਹਾ ਕਲਰ ਹੈ, ਇਹਨੂੰ ਬੇਬੀ ਪਿੰਕ ਵੀ ਕਹਿ ਸਕਦੇ ਆ ਤੇ ਹਲਕਾ ਜਿਹਾ ਜਿਵੇਂ ਪੀਚ ਦਾ ਟੱਚ ਹੋਵੇ ਇਸ ਤਰ੍ਹਾਂ ਦਾ ਹੈਗਾ। ਸਲਵਾਰ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਪੈਣੀ ਜੀ, ਇਦਾਂ ਹੀ ਬਣੂਗੀ ਸਲਵਾਰ ਇਹਦੀ। ਠੀਕ ਹੈ ਜੀ। ਘੇਰੇ ਤੇ ਤੁਹਾਨੂੰ ਲੇਸ ਮਿਲੂਗੀ ਬਕਾਇਦਾ, ਬਹੁਤ ਸੋਹਣੀ ਜੀ, ਸਾਰਿਆਂ ਦੀ ਮਿਲੂਗੀ। ਸਾਰੇ ਸ਼ਰਟ ਦੇ ਉੱਪਰ ਇਦਾਂ ਤੁਹਾਨੂੰ ਸੀਕੁਐਂਸ ਵਰਕ ਮਿਲੂਗਾ ਔਰ ਬਹਿਜਾ ਬਹਿਜਾ ਕਰਦੇ ਸੂਟ ਨੇ ਜੀ, ਜਿਹਨੂੰ ਦਿਓਗੇ ਜਾਂ ਆਪ ਬਣਾ ਕੇ ਪਾਓਗੇ ਮਨ ਖੁਸ਼ ਹੋ ਜਾਊਗਾ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਆ ਲਓ, ਪਿਆਰਾ ਜਿਹਾ ਦੁਪੱਟਾ। ਹੂੰ ਹੂੰ ਸਾਰਾ ਖੋਲਦੀ ਆ। ਇਹ ਆ ਲਓ, ਲਓ ਜੀ, ਲਓ ਪ੍ਰਾਈਸ ਹੈਗੀ ਹੈ ਚੌਦਾਂ ਸੌ ਪਚਾਨਵੇਂ ਡਿਸਕਾਊਂਟ ਪ੍ਰਾਈਸ। ਇੱਕ ਕਲਰ ਹੋਰ ਹੈ, ਇਹ 'ਚ ਤੁਹਾਨੂੰ ਚਾਰ ਕਲਰ ਮਿਲਣਗੇ।
ਸਾਈਨ।
ਇਹ ਹਲਕਾ ਜਿਹਾ ਘੀਆ ਜਿਹਾ ਕਲਰ ਹੈਗਾ, ਆ ਲਓ।
ਹੂੰ।
ਠੀਕ ਹੈ ਜੀ, ਇਹ ਸਲਵਾਰ ਹੈ,
ਰੰਗ ਫਿੱਕਾ ਆਉਂਦਾ।
ਸੋਹਣਾ ਜਿਹਾ ਕਲਰ ਹੈ ਜੀ ਇਹ, ਹਲਕਾ ਜਿਹਾ ਗ੍ਰੀਨ ਘੀਆ ਕਲਰ ਜਿਹਾ ਲੱਗਦਾ।
ਇੱਥੇ ਇੱਥੇ ਠੀਕ ਹੈ। ਇੱਥੇ ਦੇਖ ਲੈਣ।
ਨੋਟ ਕਰ ਲਿਓ ਬਸ, ਜਿੱਥੇ ਤੁਹਾਨੂੰ ਬੀਬੀ ਨੇ ਦੱਸਿਆ ਉੱਥੇ ਨੋਟ ਕਰ ਲਿਓ।
ਇੱਥੇ ਠੀਕ ਹੈ। ਇੱਥੇ ਰੰਗ ਠੀਕ ਹੈ।
ਤੇ ਆਹ ਹੈਗਾ ਜੀ ਇਹਦਾ ਦੁਪੱਟਾ, ਇਹ ਲਓ। ਠੀਕ ਹੈ ਜੀ, ਦੋਨਾਂ ਪੱਲਿਆਂ ਤੇ ਵੱਡੇ ਵੱਡੇ ਫਲਾਵਰ ਨੇ ਔਰ ਬੜਾ ਹੀ ਸੋਹਣਾ ਕਾਟਨ ਮਸਲੀਨ ਦਾ ਦੁਪੱਟਾ, ਸਿਰ ਤੇ ਟਿਕਣ ਵਾਲਾ ਦੁਪੱਟਾ ਜੀ। ਪ੍ਰਾਈਸ ਚੌਦਾਂ ਸੌ ਪਚਾਨਵੇਂ। ਅਗਲਾ ਦੇਖੋ, ਇਹਦੇ ਤੇ ਤੁਹਾਨੂੰ ਕੱਟ ਵਰਕ ਮਿਲੂਗਾ। ਲਓ, ਜਿਹੜੇ ਥੋੜਾ ਜਿਹਾ ਲਾਈਟ ਕਲਰ ਪਾਉਣਾ ਪਸੰਦ ਕਰਦੇ ਨੇ ਉਹਨਾਂ ਤੇ ਕੱਟ ਵਰਕ ਥੋੜਾ ਲਾਈਟ ਵੀ ਕੀਤਾ ਹੋਇਆ ਆਪਾਂ। ਕਈ ਵਾਰੀ ਕੋਈ ਡਾਰਕ ਪਸੰਦ ਕਰਦਾ, ਕੋਈ ਲਾਈਟ ਪਸੰਦ ਕਰਦਾ। ਠੀਕ ਹੈ ਜੀ, ਆ ਲਓ, ਇਹਦਾ ਘੇਰਾ ਹੋਊਗਾ ਜੀ ਸਾਢੇ ਪੱਚੀ ਰੈਡੀ ਹੋ ਜਾਊਗਾ। ਬੈਕ ਸਾਈਡ ਆਪਾਂ ਦੇਖ ਲੈਂਦੇ ਹਾਂ, ਬੈਕ ਸਾਈਡ ਤੇ ਵੀ ਤੁਹਾਨੂੰ ਇਹਦੇ ਵਰਕ ਮਿਲੂਗਾ। ਠੀਕ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਵਾ ਬੈਕ ਸਾਈਡ ਤੇ ਵੀ। ਅੱਠ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ, ਡਿਸਕਾਊਂਟਡ ਪ੍ਰਾਈਸ ਹੈ ਜੀ ਇਹ। ਲਓ ਨੈਕਸਟ ਦੇਖੋ, ਤੇ ਇਹਦੇ ਹੋਇਆ ਹੋਇਆ ਫਰੰਟ ਐਂਡ ਬੈਕ, ਇਹਦੇ ਵੀ ਦੋਨੋਂ ਸਾਈਡਾਂ ਤੇ ਹੋਇਆ ਹੋਇਆ ਜੀ। ਚੌਵੀ ਘੇਰਾ, ਪਿਛਲੇ ਪਾਸੇ ਵੀ ਇਹੀ ਵਰਕ ਮਿਲੂਗਾ ਤੁਹਾਨੂੰ ਜਿਹੜਾ ਤੁਸੀਂ ਫਰੰਟ ਤੇ ਦੇਖ ਰਹੇ ਹੋ, ਤੇ ਫਰੰਟ ਔਰ ਬੈਕ ਦੋਨਾਂ ਤੇ ਸੇਮ ਮਿਲੂਗਾ ਔਰ ਬਾਜੂ ਤੇ। ਠੀਕ ਹੈ ਜੀ, ਇਸ ਕਰਕੇ ਇਹ ਸੂਟ ਦੀ ਪ੍ਰਾਈਸ ਵੀ ਅੱਠ ਸੌ ਪਚਾਨਵੇਂ ਰਹੂਗੀ, ਸੌ ਰੁਪਏ ਦਾ ਡਿਸਕਾਊਂਟ ਹੈ ਜੀ ਇਹਦੇ ਤੇ। ਅਗਲਾ ਦੇਖੋ, ਆ ਲਓ, ਇਹਦੇ ਤੇ ਪਿੰਕ ਕਲਰ ਨਾਲ ਕੱਟ ਵਰਕ ਹੋਇਆ ਹੋਇਆ, ਕੰਟਰਾਸਟ ਜਿਹਾ ਕਲਰ ਲੱਗਿਆ ਹੋਇਆ ਇਹਦੇ ਤੇ।
ਇੱਕੀ ਘੇਰੇ ਦਾ ਸੂਟ ਹੈ ਜੀ ਇਹ। ਇਹ ਗਰਲਿਸ਼ ਲੁੱਕ ਦਾ ਸੂਟ ਹੈ, ਤਾਂ ਹੀ ਇਹਦਾ ਘੇਰਾ ਘੱਟ ਕੀਤਾ, ਤਾਂ ਹੀ ਇਹਦੇ ਤੇ ਪਿੰਕ ਕਲਰ ਲੱਗਿਆ ਹੋਇਆ। ਠੀਕ ਹੈ ਜੀ। ਇਹਦੇ ਸਿਰਫ ਫਰੰਟ ਤੇ ਹੋਇਆ ਹੋਇਆ ਤੇ ਬਾਜੂ ਤੇ ਬਹੁਤ ਸੋਹਣਾ ਜਿਹਾ ਕੱਟ ਵਰਕ ਹੋਇਆ, ਕਟਿੰਗ ਕੀਤੀ ਹੋਈ ਹੈ, ਕੱਪੜਾ ਕੱਢਿਆ ਹੋਇਆ ਵਿੱਚੋਂ। ਪਹਿਲਾਂ ਇਹ ਅੱਠ ਸੌ ਪੰਜਾਹ ਦਾ ਸੀ, ਅੱਜ ਸੱਤ ਸੌ ਪੰਜਾਹ ਦਾ ਮਿਲ ਰਿਹਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਦੇਖ ਲਓ, ਇਹ ਵੀ ਕੱਟ ਵਰਕ ਦੇ ਵਿੱਚ ਹੀ ਹੈ। ਆਹ ਵਾਲੀ ਸਲਵਾਰ ਮਿਲੂਗੀ। ਰਾਮ ਟੈਕਸ ਦਾ ਸੂਟ ਹੈ। ਜਿਹੜੇ ਪਹਿਲਾਂ ਦਿਖਾਏ ਉਹ ਏਕੇ ਟੈਕਸ ਦੇ ਸੀ, ਜਿਹੜੇ ਹੁਣ ਮੈਂ ਤੁਹਾਨੂੰ ਸ਼ੁਰੂ ਕਰ ਰਹੀ ਹਾਂ ਇਹ ਰਾਮ ਟੈਕਸ ਦੇ ਸੂਟ ਨੇ। ਆਹ ਲਓ, ਘੇਰਾ ਦੇਖੋ ਤੁਸੀਂ ਇਹਦਾ ਕਿੰਨਾ, ਤਿੰਨ ਤਿੰਨ ਲਾਈਨਾਂ ਮਿਲਣਗੀਆਂ ਤੁਹਾਨੂੰ ਵਰਕ ਦੀਆਂ ਇਹਦੇ ਤੇ। ਸਾਢੇ ਪੱਚੀ ਘੇਰੇ ਦਾ ਸੂਟ ਹੈ, ਬਾਜੂ ਤੇ ਵੀ ਇਦਾਂ ਦਾ ਹੀ ਵਰਕ ਮਿਲੂਗਾ ਤੇ ਬੈਕ ਸਾਈਡ ਤੇ ਨਹੀਂ ਹੈਗਾ।
ਸਲਵਾਰ ਦਾ ਰੰਗ ਖੱਟਾ ਜਿਹਾ ਹੁੰਦਾ, ਪਰ ਵੇਖ ਲੈਣ ਵੀ ਜੇ ਜਾਂ ਕਮੀਜ਼ ਦਾ ਉਹੋ ਜਿਹਾ ਹੀ ਹੈ।
ਠੀਕ ਹੈ ਜੀ, ਬੀਬੀ ਦੀ ਗੱਲ ਸੁਣ ਲਈ ਹੋਣੀ ਆ ਹੁਣ ਸਾਰਿਆਂ ਨੇ।
ਹਾਂ
ਠੀਕ ਹੈ, ਬਹੁਤ ਸੋਹਣਾ ਕਲਰ ਹੈਗਾ ਤੇ ਇਹ ਸੂਟ ਤੁਹਾਨੂੰ ਮਿਲੂਗਾ ਅੱਠ ਸੌ ਪਚੱਤਰ ਦੇ ਵਿੱਚ। ਫਰੰਟ ਸਾਈਡ ਤੇ ਤਿੰਨ ਤਿੰਨ ਲਾਈਨਾਂ ਕੱਟ ਵਰਕ ਦੀਆਂ ਨੇ ਜੀ ਇਹਦੇ ਤੇ, ਬਹੁਤ ਸੋਹਣੇ ਸੂਟ ਹੈ, ਰਾਮ ਟੈਕਸ ਦੇ ਸੂਟ ਹੈ, ਮਸਟਰਡ ਕਲਰ ਹੈ।
ਹਾਂ, ਖੱਟਾ ਜਿਹਾ ਆਈ ਜਾਂਦਾ ਇਹ 'ਚ।
ਲਓ ਜੀ, ਅਗਲਾ ਦੇਖੋ, same colour same stuff, Ramtex ਦੇ ਵਿੱਚ ਸੂਟ, ਚਾਰ ਚਾਰ ਲਾਈਨਾਂ ਕੱਟ ਵਰਕ ਦੀਆਂ, ਪੱਚੀ ਘੇਰਾ।
ਸਗਾ ਇੱਥੇ ਸਹੀ ਹੈ।
ਹਾਂ ਸਹੀ ਹੈ, ਫਰੰਟ ਫਰੰਟ ਤੇ ਹੋਇਆ ਹੋਇਆ, ਇਸ ਕਰਕੇ ਇਹ ਸੂਟ ਤੁਹਾਨੂੰ ਅੱਠ ਸੌ ਪਚੱਤਰ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ, ਇਹਦੇ ਵੀ ਚਾਰ ਲਾਈਨਾਂ ਨੇ, ਆਪਾਂ ਦੇਖ ਲੈਂਦੇ ਆ ਬੈਕ ਤੇ ਵੀ ਹੈਗਾ ਕਿ ਇਕੱਲਾ ਫਰੰਟ ਤੇ ਹੀ ਹੈ। ਫਰੰਟ ਤੇ ਹੀ ਹੈ ਜੀ, ਸੇਮ ਹੀ ਹੈ ਦੋਨੋਂ ਸੂਟ ਮੇਰੇ ਖਿਆਲ ਆ ਇਹ। ਲਓ, ਅੱਠ ਸੌ ਪਚੱਤਰ ਚ ਸ਼ਿਪਿੰਗ ਫ੍ਰੀ। ਲਓ ਜੀ, ਆਹ ਸੂਟ ਦੇਖੋ, ਇਹ ਸੂਟ ਆਪਾਂ ਪਹਿਲਾਂ ਸਾਢੇ ਸੱਤ ਸੌ ਚ ਦਿੱਤਾ ਸੀ, ਠੀਕ ਹੈ ਜੀ, ਸਾਢੇ ਛੇ ਸੌ ਚ ਮਿਲ ਰਿਹਾ ਅੱਜ ਤੁਹਾਨੂੰ। ਬੜਾ ਸੋਹਣਾ ਕਲਰ ਹੈ। ਦੋ ਸੂਟ ਆਪਣੇ ਕੋਲ ਇਹ ਜੀ, ਮੈਨੂੰ ਲੱਗਦਾ ਵੀ ਇੱਕ ਸੂਟ ਹੋਰ ਹੈਗਾ, ਦੋ ਇੱਕੋ ਜਿਹੀ, ਇੱਕ ਭੈਣ ਵੀ ਲੈ ਸਕਦੀ ਹੈ, ਦੋਨੇ ਇੱਕੋ ਜਿਹੇ। ਕਈ ਵਾਰੀ ਨਣਦਾਂ ਨੂੰ ਦੇਣੇ ਹੁੰਦੇ ਆ, ਬੜਾ ਕੁਛ ਆ ਰਿਹਾ ਜੀ ਹੁਣ, ਰੱਖੜੀਆਂ ਰੁੱਖੜੀਆਂ, ਦੁਪੱਟੇ ਦੁਪੱਟੇ ਡਾਈ ਕਰਵਾ ਲਿਆ ਕਰੋ ਜਿਹੜੇ ਕਰਵਾਉਣੇ ਹੁੰਦੇ ਆ, ਸਟਿਚਿੰਗ ਕਰਾਉਣੀ ਹੁੰਦੀ ਹੈ ਕਰਵਾ ਲਿਆ ਕਰੋ। ਤੇ ਲਓ ਜੀ, ਅਗਲਾ ਤੁਹਾਨੂੰ ਦਿਖਾਉਣੀ ਆ ਇਹ ਵਾਲਾ ਸੂਟ। ਇਹ ਸੂਟ ਮਿਲੂਗਾ ਪੰਜ ਸੌ ਚ। ਲਓ, ਬੜੇ ਸੋਹਣੇ ਸੂਟ ਨੇ ਜੀ, ਸ਼ੰਕਰ ਬ੍ਰਾਂਡ ਦਾ ਸੂਟ ਹੈ ਜੀ, ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਆ ਤੇ ਪੰਜ ਸੌ ਦੇ ਵਿੱਚ ਤੁਹਾਡੇ ਘਰ ਆ ਜਾਊਗਾ, ਕੋਈ ਸ਼ਿਪਿੰਗ ਨਹੀਂ ਲੱਗੂਗੀ। ਤੇ ਨੈਕਸਟ ਹੈਗਾ ਇਹ ਵਾਲਾ ਸੂਟ, ਇਹ ਵੀ ਰਾਮਟੈਕਸ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ ਰਾਮਟੈਕਸ ਦਾ ਇਹ, ਬਹੁਤ ਸੋਹਣਾ। ਆਹ ਲਓ, ਮਹਿੰਦੀ ਕਲਰ, ਬਾਹਲਾ ਮਹਿੰਦੀ ਜਿਹਾ ਵੀ ਨਹੀਂ ਹੈਗਾ, ਵਿੱਚ ਵਿੱਚ ਥੋੜਾ ਜਿਹਾ ਜਿਵੇਂ ਖਾਦੀ ਜੀ ਹੁੰਦੀ ਹੈ, ਇਸ ਤਰ੍ਹਾਂ ਕਰਕੇ ਇਹਦੇ ਵਿੱਚ ਡਿਜ਼ਾਈਨਿੰਗ ਜੀ ਹੈ ਸਲਵਾਰ ਦੇ ਵਿੱਚ, ਬਹੁਤ ਸੋਹਣਾ ਲੱਗਦਾ। ਤੇ ਇਹ ਪਹਿਲਾਂ ਅੱਠ ਸੌ 'ਚ ਦਿੱਤਾ ਸੀ, ਅੱਜ ਸੌ ਰੁਪਏ ਦਾ ਡਿਸਕਾਊਂਟ ਮਿਲੂਗਾ ਜੀ, ਸੱਤ ਸੌ ਦੇ ਵਿੱਚ ਮਿਲ ਜੂਗਾ। ਬਹੁਤ ਪਿਆਰਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ। ਅਗਲਾ ਦੇਖੋ, ਇਹ ਵੀ ਰਾਮਟੈਕਸ ਦਾ ਹੀ ਸੂਟ ਹੈ ਤੇ ਇਹ ਬਲੈਕ ਨਹੀਂ ਹੈਗਾ, ਧਿਆਨ ਨਾਲ ਦੇਖ ਲਿਓ ਤੁਸੀਂ, ਠੀਕ ਹੈ। ਥੋੜਾ ਜਿਹਾ ਮੂੰਗੀ ਹੈ ਜੇ, ਥੋੜਾ ਜਿਹਾ ਹਲਕਾ ਜਿਹਾ ਗ੍ਰੀਨ ਦਾ ਟੱਚ ਹੈ ਵਿੱਚ।
ਨਹੀਂ, ਸਲਵਾਰ ਦਾ ਰੰਗ ਆਈ ਜਾਂਦਾ।
ਸਹੀ ਆ ਰਿਹਾ।
ਸਹੀ ਆਉਂਦਾ।
ਹਾਂ, ਲਓ ਜੀ, ਇਹ ਵੀ ਰਾਮਟੈਕਸ ਦਾ ਸੂਟ ਹੈ, ਪਹਿਲਾਂ ਸਾਢੇ ਅੱਠ ਸੌ ਦਾ ਦਿੱਤਾ ਸੀ, ਅੱਜ ਸਾਢੇ ਸੱਤ ਸੌ ਦਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।